ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ। ਕਮਾਲੂ ਸਾਡਾ ਪਿੰਡ ਆ, ਤਹਿਸੀਲ ਸਾਨੂੰ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਤਲਵੰਡੀ ਸਾਬੋ ਤਕਰੀਬਨ ਨੌਂ ਕਿਲੋਮੀਟਰ ਹੈ, ਬਠਿੰਡਾ ਇੱਥੋਂ ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ ਤੇ ਰਾਮਾ ਮੰਡੀ ਸ਼ਹਿਰ ਆ ਜਿਹੜਾ ਸਾਡੇ ਉਹ ਬਿਲਕੁਲ ਨਾਲ ਰਹਿ ਜਾਂਦਾ ਹੈ। ਇੱਕ ਸਾਈਡ ਤੇ ਜੱਜਲ, ਲਾਲਿਆਣਾ ਤੇ ਬੰਗੀਆਂ, ਇਹ ਸਾਡੇ ਪਿੰਡ ਕੋਲੋਂ ਕੋਲ ਹੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਾ ਬਹੁਤ ਚੰਗੀਆਂ ਝੋਟੀਆਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਸੂਣ ਵਾਲੀ ਹੈ ਤੇ ਇੱਕ ਦੋ ਦੋ ਕੁ ਦਿਨ ਹੋਇਆ ਝੋਟੀ ਨੂੰ ਸੂਈ ਨੂੰ। ਸੋਨੂੰ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਘਰੇ ਆ ਕੇ, ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇ ਦਾਂਗੇ ਬਾਈ ਤੋਂ। ਤੇ ਮੇਰਾ ਕੰਮ ਹੈ ਜਿਹੜਾ ਸਿਰਫ ਦੋਸਤੋ ਉਹ ਵੀਡੀਓ ਬਣਾਉਣਾ, ਅਗਲੀ ਜੋ ਵੀ ਕਾਰਵਾਈ ਹੈ ਉਹ ਤੁਹਾਡੀ ਹੈ। ਤੇ ਕੋਸ਼ਿਸ਼ ਕਰੋ ਕਿ ਆ ਕੇ ਦੇਖ ਕੇ ਪਸ਼ੂ ਨੂੰ ਖਰੀਦਿਆ ਜਾਵੇ। ਗੱਲਬਾਤ ਆਪਾਂ ਸਾਰੀ ਕਰਾਉਣੇ ਆ। ਆਈ ਬਾਈ ਸਾਹਮਣੇ। ਕੀ ਹਾਲ ਆ ਬਾਈ ਮੇਜਰ, ਹੋ ਠੀਕ ਹੋ?
ਠੀਕ ਠੀਕ ਹੈ, ਵਧੀਆ ਵਧੀਆ, ਤੂੰ ਦੱਸ।
ਅੱਛਾ ਮੇਜਰ, ਇਹ ਝੋਟੀਆਂ ਤਾਂ ਆਪਣੇ ਘਰ ਦੀਆਂ ਹੀ ਆ ਬਾਈ ਹਨਾ?
ਹਾਂ, ਘਰ ਦੀਆਂ ਹੀ ਆ।
ਹੈ?
ਹਾਂ।
ਤੇ ਡਿਟੇਲ ਇਹਨਾਂ ਦੀ ਉਹ ਜਿਹੜੀ ਆ ਇੱਧਰਲੀ ਦੀ ਦੱਸਿਓ ਪਹਿਲਾਂ, ਇਹਦੀ ਕੀ ਡਿਟੇਲ ਹੈ?
ਇਹਨੇ ਦੂਜਾ ਸੂਆ ਸੂਣਾ ਝੋਟੀ ਨੇ, ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਦਿੱਤਾ ਸੀਗਾ।
ਇਹ ਅੱਛਾ।
ਤੇ ਬਰੀਡ ਸਰਕਾਰੀ ਸੀਮਨ ਹੀ ਮੈਂ ਵਰਤਦਾ ਕਾਫੀ ਟਾਈਮ ਤੋਂ, ਡਾਕਟਰ ਮੰਨੂ ਟੀਕੇ ਭਰ ਦਿੰਦਾ। ਇਹ ਪੀਸੀ ਪੰਜ ਸੌ ਚੁਹੱਤਰ ਦੀ ਆ।
ਆਪ ਇਹ ਪੀਸੀ ਪੰਜ ਸੌ ਚੁਹੱਤਰ ਦੀ ਹੈ?
ਹਾਂ, ਹੁਣ ਵੀ ਇਹਦੇ ਐਚ ਐਲ ਡੀ ਦੀ ਲੱਗਿਆ ਹੋਇਆ ਹੈਗਾ ਸੀਮਨ, ਤੇ ਉਹਦੇ ਵਿੱਚ ਦੂਜੇ ਨੰਬਰ ਤੇ ਇਹ ਝੋਟੀ ਜਿਹੜੀ ਹੈਗੀ ਆ, ਇਹਦੀ ਜਿਹੜੀ ਰਿਕਾਰਡ ਹੈਗਾ, ਸਾਡੇ ਜ਼ਿਆਦਾਤਰ ਝੋਟੀਆਂ ਸੱਤ ਘਰਾਂ ਕੋਲ ਸਾਡੇ ਪਿੰਡ ਦੇ ਵਿੱਚ ਪਸ਼ੂ ਖੜੇ ਸਾਡੇ ਆਪਦੀ ਬਰੀਡ ਦੇ।
ਅੱਛਾ। H L D B ਦਾ। ਹਾਂ, ਅੱਛਾ।
ਤੇ ਸਾਡੇ ਨੇੜੇ ਤੇੜੇ ਪਿੰਡ ਲਾਲਿਆਣੇ ਸਾਡੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਆ।
ਹਾਂ,
ਤੇ ਕਿਰਪਾ ਐਂ ਰਹੀ ਆ ਪ੍ਰਮਾਤਮਾ ਦੀ ਵੀ ਸਾਡੇ ਕੋਲ ਝੋਟੀਆਂ ਹਰ ਸਾਲ, ਹੁਣ ਪਿਛਲੇ ਸਾਲ ਇਹ ਦੋ ਝੋਟੀਆਂ ਪਹਿਲਣ ਸੀਗੀਆਂ, ਐਤਕੀ ਆਹ ਪਹਿਲਣ ਆ ਹਨਾ, ਵੀ ਝੋ ਹਰ ਸਾਲ ਸਾਡੇ ਕੋਲ ਝੋਟੀਆਂ ਆਉਂਦੀਆਂ ਹੀ ਰਹਿੰਦੀਆਂ ਨੇ ਆਪਦੀਆਂ। ਅਸੀਂ ਨਾ ਮੁੱਲ ਖਰੀਦਿਆ ਕਦੇ ਵੀ, ਨਾ ਅਸੀਂ ਮੱਝ ਖਰੀਦੀ ਆ ਤੇ ਨਾ ਕੋਈ ਕੱਟੀ ਖਰੀਦੀ ਆ।
ਤੁਹਾਡੀ ਆਪਦੀ ਹੋਮ ਬਰੀਡ ਚਲੀ ਜਾਂਦੀ ਹੈ।
ਹਾਂ, ਅੱਜ ਤੱਕ ਕੱਟੀ ਵੀ ਨਹੀਂ ਖਰੀਦੀ। ਇੱਕ ਕੱਟੀ ਖਰੀਦੀ ਸੀ ਸਰਸੇ ਡੇਰੇ ਤੋਂ, ਉਹ ਵੀ ਅਸੀਂ ਵੇਚਤੀ ਸੀਗੀ, ਰਹੀ ਉਹ ਨਹੀਂ ਸੀ।
ਅੱਛਾ
ਨਹੀਂ, ਅਸੀਂ ਕਦੇ ਵੀ ਕੋਈ ਪਸ਼ੂ ਨਹੀਂ ਖਰੀਦਿਆ।
ਅੱਛਾ। ਇਹ ਬਾਈ ਦਿਨ ਕਹਿ ਕੇ ਲੈਂਦੀ ਹੈਗੀ ਸੂਣ ਚ?
ਇਹ ਯਾਰ ਸਕਦਾ ਇੱਕ ਅੱਧਾ ਦਿਨ ਹੀ ਕੱਢੂਗੀ ਝੋਟੀ। ਉਹ ਤਾਂ ਇਹਨਾਂ ਦਾ ਫਰਕ ਸੀ, ਆਹ ਵੀ ਦਿਨ ਉੱਤੋਂ ਦੀ ਲੈ ਗਈ ਸੀਗੀ, ਪੰਦਰਾਂ ਪੰਦਰਾਂ ਦਿਨਾਂ ਦਾ ਫਰਕ ਸੀਗਾ, ਪੰਦਰਾਂ ਦਿਨ ਇਹ ਸੀ, ਪੰਦਰਾਂ ਦਿਨ ਇਹ, ਪੰਦਰਾਂ ਦਿਨ ਉਹ।
ਅੱਛਾ।
ਤੇ ਹੁਣ ਇਹ ਸਾਡੇ ਕੋਲੇ ਤਿੰਨ ਸੂਣਗੀਆਂ ਇਹ ਇਕੱਠੀਆਂ, ਫਿਰ ਤਾਂ ਕਰਕੇ ਅਸੀਂ ਦੋ ਸੇਲ ਕਰਨੀਆਂ, ਇੱਕ ਗਾਂ ਸੱਜਰ ਆ ਸਾਡੇ ਕੋਲੇ, ਇੱਕ ਮੱਝ ਸੱਜਰ ਹੈ।
ਹੂੰ ਹੂੰ ਇਹ ਤਾਂ ਤੁਹਾਡੇ ਦੋਨੇ ਸੇਲ ਹੈ।
ਹਾਂ
ਇਹ ਆਪ ਪੀਸੀ ਪੰਜ ਸੌ ਚੁਹੱਤਰ ਦੀ ਹੈ?
ਹਾਂ, ਆਹ ਸੱਤਰ ਪੰਜ ਸਤੱਤਰ ਦੀ ਆ।
ਅੱਛਾ। ਇਹਦੀ ਜਿਹੜੀ ਮਾਂ ਥੱਲੇ ਦੁੱਧ ਕਿੰਨਾ ਕੁ ਸੀਗਾ ਝੋਟੀ ਦੇ?
ਇਹਦੀ ਮਾਂ ਨੇ ਚੌਦਾਂ ਲੀਟਰ ਦੁੱਧ ਦਿੱਤਾ ਸੀਗਾ ਪਹਿਲੇ ਸੂਏ।
ਹਾਂ।
ਤੇ ਉਹ ਇੱਕ ਗੱਲ ਹੋਰ ਸੀ ਇਹਦੀ ਮਾਂ ਦੀ ਵੀ, ਇਹ ਵੀ ਪ੍ਰੋਜਨੀ ਬਹੁਤ ਜਲਦੀ ਦਿੰਦੀਆਂ ਨੇ। ਇਹਦੀ ਮਾਂ ਜਿਹੜੀ ਸੀਗੀ ਉਹ ਸਾਲ ਤੋਂ ਪਹਿਲਾਂ ਗਿਆਰਾਂ ਮਹੀਨਿਆਂ ਤੋਂ ਸੂ ਪਾਉਂਦੀ ਸੀਗੀ।
ਅੱਛਾ।
ਤੇ ਉਹ ਆਪਣੇ ਪਿੰਡ 'ਚ ਹੀ ਹੈ ਨਾ, ਜੀਵਣੀਕਾ ਕੋਲ ਆ ਗਈ, ਤੇ ਉਹ ਕਦੋਂ ਗਿਆਰਾਂ ਮਹੀਨਿਆਂ ਤੋਂ ਉਹ ਸੂ ਪਾਉਂਦੀ ਹੁੰਦੀ ਸੀਗੀ, ਤੇ ਇਸ ਕਰਕੇ ਦੂਜੇ ਸੂਏ ਵੀ ਉਹਨੇ ਚੌਦਾਂ ਹੀ ਦਿੱਤਾ। ਜੇ ਥੋੜਾ ਜਿਹਾ ਆਪਾਂ ਗੈਪ ਪਾ ਲਈਏ, ਪਸ਼ੂ ਸੂਏ ਤੇ ਸੂਏ ਪਈ ਗਿਆ, ਇਸ ਕਰਕੇ ਉਹਦਾ ਸਹੀ ਰਿਹਾ।
ਠੀਕ ਹੈ।
ਜਿਹੜੀ ਇਹਦੀ ਮਾਂ ਦਾ ਸੀਗਾ, ਇਹਦੀ ਮਾਂ ਦਾ ਸੀਗਾ ਆਪਣਾ ਸੋਲਾਂ ਲੀਟਰ ਦੋ ਸੌ ਗ੍ਰਾਮ ਸੀਗਾ, ਇਹਦੀ ਮਾਂ ਨੇ ਕੱਢਿਆ ਸੀਗਾ।
ਪਹਿਲੇ ਤੁਹਾਡੇ ਕੋਲੇ?
ਇਹ ਹਾਂ ਇਹਦੀ ਇਹਦੀ ਨਾਨੀ ਨੇ, ਹਾਂ ਸਾਡੇ ਕੋਲੇ ਹੁਣ ਲਾਲਿਆਣੇ ਆ ਮੁੰਡਾ ਪੁਲਿਸ ਮੁਲਾਜ਼ਮ ਲੱਖਾ, ਜਿਹੜੀ ਇਹਦੀ ਨਾਨੀ ਸੀ ਉਹ ਸਾਡੇ ਪਿੰਡ 'ਚ ਹੀ ਦਿੱਤੀ ਸੀ ਆਪਾਂ।
ਅੱਛਾ, ਹਾਂ,
ਤੇ ਉਦੋਂ ਬਾਅਦ ਜਦੋਂ ਪਿੰਡ 'ਚੋਂ ਉਹਦਾ ਰਿਕਾਰਡ ਵੀ ਬਹੁਤ ਚੰਗਾ ਸੀ, ਦੁੱਧ ਵੀ ਸੀਗਾ, ਥਣ ਲੇਵਾ ਵੀ ਬਹੁਤ ਵਧੀਆ ਸੀਗਾ। ਉਹਨੇ ਸਤਾਰਾਂ ਲੀਟਰ ਸਾਡੇ ਘਰੇ ਵੀ ਚਵਾਇਆ ਤੇ ਆਪਣੇ ਪਿੰਡ 'ਚ ਦੋ ਘਰਾਂ ਦੇ ਚਵਾ ਗਈ। ਉਦੋਂ ਬਾਅਦ ਉਹ ਮੱਝ ਨੂੰ ਲੱਖਾ ਲੈ ਗਿਆ ਸੀ ਪੁਲਿਸ ਮੁਲਾਜ਼ਮ ਨਾਲ ਲਾਲਿਆਣੇ ਵਾਲਾ।
ਅੱਛਾ,
ਉਹਦੇ ਕੋਲ ਜਦੋਂ ਜ਼ਿਆਦਾ ਚੰਗੀ ਹੋਈ ਡਾਕਟਰ ਜੀਤ ਆਉਂਦਾ ਸੀਗਾ, ਉਹਨੂੰ ਪਤਾ ਲੱਗ ਗਿਆ ਵੀ ਯਾਰ ਵੀ ਉਸ ਦੀ ਝੋਟੀ ਵਿਕਾਊ ਆ ਬਰੀਡ, ਉਹ ਦੁਬਾਰੇ ਫੇਰ ਲੈ ਗਿਆ ਉਹ।
ਹਾਂ, ਅੱਛਾ,
ਠੀਕ ਹੈ, ਉਹ ਇਹਦੀ ਮਾਂ ਵੀ ਉਹਦੇ ਕੋਲੇ ਆ ਹੁਣ ਤੇ ਉਹਦੀ ਨਾਨੀ ਵੀ ਆ। ਸਾਡੇ ਵਾਲੀ ਬਲੱਡ ਲੈਣੀ ਉਹਦੇ ਕੋਲ ਗਾਂ ਕੱਟੀਆਂ ਹੋਊਗੀਆਂ ਤੇ ਉਹਨੇ ਆਪਦੇ ਪਸ਼ੂ ਸਾਰੇ ਕਹਿੰਦੇ ਸੇਲ ਕਰਤੇ ਤੇ ਉਹ ਸਾਡੇ ਵਾਲੀ ਬਰੀਡ ਹੀ ਰੱਖੀ ਬੈਠਾ।
ਠੀਕ ਹੈ।
ਤੇ ਇਹਨੇ ਇਹਦੀ ਮਾਂ ਨੇ ਇੰਨਾ ਦੁੱਧ ਕੱਢਿਆ ਤੇ ਇਹਦੇ ਤੋਂ ਵੀ ਉਮੀਦ ਹੈਗੀ ਵੀ ਚੰਗਾ ਦੁੱਧ ਕੱਢੂਗੀ, ਥਣ ਲੇਵਾ ਉਂਝ ਹੋਣਾ।
ਅੱਛਾ, ਇਹਦੀ ਮਾਂ ਹੁਣ ਲਾਲਿਆਣੇ ਪਿੰਡ ਦੇ ਵਿੱਚ ਹੈ।
ਹਾਂ, ਮਾਂ ਵੀ ਨਾਨੀ ਵੀ,
ਅੱਛਾ, ਮਾਂ ਵੀ ਤੇ ਨਾਨੀ ਵੀ ਉਸੇ ਕੋਲ ਹੀ ਹੈ।
ਹਾਂ ਇੱਕ ਘਰ 'ਚ ਹੀ ਆ, ਉਹ ਅਲਗਈਆਂ ਅੱਡੋ ਅੱਡੀ ਆ।
ਅੱਛਾ, ਠੀਕ ਹੈ। ਤੇ ਆਪਾਂ ਫਿਰ ਆ ਤੋਰ ਗਏ ਪਹਿਲੀ ਮੱਝ,
ਤੋਰ ਲੈਣੇ ਵੀਰੇ।
ਇਹ ਤੋਰ ਫਿਰ। ਦੋਸਤੋ, ਦੇਣੇ ਦੇ ਪੂਰੇ ਹੋ ਗਏ ਵੈਸੇ ਹੂੰ,
ਹਾਂ ਬਸ ਪੂਰੇ ਹੀ ਆ।
ਦੇਣੇ ਤੇ ਪੂਰੇ ਆ। ਹੋ ਸਕਦਾ ਵੀ ਮੱਝ ਉੱਤੇ ਥੱਲੇ ਹੋ ਸਕਦਾ ਵੀ ਦੋ ਚਾਰ ਦਿਨ ਉੱਤੇ ਥੱਲੇ ਲਿਆਂਦੀ ਹੈ ਜਾਂ ਉਹ ਤੋਂ ਪਹਿਲਾਂ ਸੂੰਦੀ ਹੈਗੀ। ਤੇ ਪਹਿਲੇ ਸੂਏ ਇਸ ਮੱਝ ਨੇ ਤੇਰਾਂ ਕਿਲੋ ਦੁੱਧ ਦਿੱਤਾ ਹੈਗਾ। ਇਹਦੀ ਮਾਂ ਦਾ ਰਿਕਾਰਡ ਤੁਹਾਨੂੰ ਭਰਾ ਨੇ ਦੱਸਤਾ।
ਆ ਜਾ ਪੁੱਤ। ਇੱਕ ਇਹ ਚੀਜ਼ ਹੋਰ ਆ, ਇੰਨੀ ਠੰਡੀ ਆ, ਇਹਦੇ ਵਿੱਚ ਕਟਰੂ ਭਾਵੇਂ ਛੱਡ ਚਾਹੇ ਨਾ ਛੱਡ, ਨੀਰਾ ਪਾਇਆ ਚਾਹੇ ਤੁਸੀਂ ਆ ਦਾਣਾ ਫੱਕਾ ਛੱਡ ਕੇ ਥਾਪੀ ਮਾਰ ਕੇ ਬਹਿ ਜਾਓ, ਐਂ ਦੁੱਧ ਦਿੰਦੀ ਆ।
ਠੀਕ ਹੈ। ਆਹ ਹਵਾਨਾ ਨਾ ਤੁਸੀਂ ਧਿਆਨ ਨਾਲ ਇੱਥੋਂ ਚੈੱਕ ਕਰ ਲਿਓ।
ਤੇ ਜਿੰਨਾ ਚਿਰ ਦਿੱਤਾ ਇਹਨੇ ਦੋ ਡੰਗ ਹੀ ਦਿੱਤਾ ਦੁੱਧ।
ਤੇ ਹਵਾਨੇ ਦੀ ਤਿਆਰੀ ਤੁਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ ਝੋਟੀ, ਤੇ ਵਜਣ ਵਾਲੀ ਝੋਟੀ ਹੈ। ਇੱਥੋਂ ਇੱਥੋਂ ਜੱਜ ਕਰ ਲਿਓ ਤੁਸੀਂ ਧਿਆਨ ਨਾਲ। ਮੈਂ ਤੁਹਾਨੂੰ ਨਾ ਸਾਈਡ ਤੋਂ ਵੀ ਹਵਾਨਾ ਦਾ ਦਿਖਾ ਦੇਣਾ। ਥਣ ਥਣ ਸੋਹਣਾ ਲੱਗਿਆ।
ਠੰਡੀ ਠੰਡੀ ਸੀਲ ਬਹੁਤ ਜ਼ਿਆਦੇ ਆ।
ਹਾਂਜੀ, ਆਪ ਇਹ ਪੀ ਸੀ ਪੰਜ ਸੌ ਚੁਹੱਤਰ ਦੀ ਆ ਗਈ ਤੇ ਅੱਗੇ ਵੀ ਇਹਨੂੰ H L D B ਦਾ ਸੀਮਨ ਨਹੀਂ ਲੱਗਿਆ ਕਿਉਂਕਿ ਸਾਡੇ ਇਹ
ਕੱਲਾ ਇਹਦਾ ਰਿਕਾਰਡ ਇਹ ਨਹੀਂ ਵੀ ਮੈਂ ਬੋਲੀ ਜਾਂਦਾ, ਡਾਕਟਰ ਮੰਨੂ ਕੋਲੇ ਵੀ ਰਿਕਾਰਡ ਆ ਇਹਦਾ ਮੱਝਾਂ ਦਾ, ਤੁਸੀਂ ਉਹਦੇ ਤੋਂ ਜਾ ਕੇ ਪੁੱਛ ਸਕਦੇ ਹੋ।
ਹਾਂ ਠੀਕ ਹੈ। ਡਾਕਟਰ ਮੰਨੂ ਆ ਦੋਸਤੋ, ਬੰਗੀ ਪਿੰਡ ਦੇ ਵਿੱਚੋਂ ਬਹੁਤ ਵਧੀਆ ਬਰੀਡ ਤੇ ਕੰਮ ਕਰ ਰਿਹਾ। ਵੈਸੇ ਹੁਣ ਤਾਂ ਉਹਦਾ ਕੋਲੇ ਲਾਰਜ ਫਾਰਮ ਆ ਗਾਵਾਂ ਦਾ, ਮੱਝਾਂ ਦਾ ਵੀ ਬਹੁਤ ਸੋਹਣਾ, ਜਿਹੜੇ ਐਤਕੀ ਬੀ ਐਫ ਤੇ ਵੀ ਝੋਟੀਆਂ ਤੋਂ ਚਵਾ ਕੇ ਆਏਗਾ ਉਹ ਉਹਦੇ ਹੱਥਾਂ ਦੇ ਸੀਮਨ ਭਰੇ ਹੋਏ ਆ ਇਹਦੇ।
ਹੂੰ ਉਹ ਖੋਲਾਂ ਹੁਣ,
ਤੇ ਹਾਂ, ਦੂਜੀ ਝੋਟੀ ਖੋਲ, ਆਪਾਂ ਰੇਟ ਤੁਹਾਨੂੰ ਨਾ ਬਾਅਦ ਚ ਹੀ ਦੱਸਾਂਗੇ ਇਹਨਾਂ ਦੇ। ਇਹ ਝੋਟੀ ਪਏ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ ਇਹਨੂੰ?
ਚੱਲ ਪੁੱਤ। ਇਹ ਪਰਸੋਂ ਰਾਤ ਨੂੰ ਸੂਈ ਹੈ,
ਮਾਂਗਰੇ ਦੇ ਬੱਚਾ ਕੀ ਹੈ?
ਕੱਟਾ ਗਾ।
ਕੱਟਾ।
ਹੂੰ
ਅੱਛਾ, ਇਹ ਆ ਗਈ ਸੱਤਰ ਪੰਜ ਸਤੱਤਰ ਦੀ।
ਇਹ ਸੱਤਰ ਪੰਜ ਸੱਤਰ ਦੀ ਹੈ।
ਇਹਦੀ ਜਿਹੜੀ ਮਾਂ ਨੇ ਪਹਿਲੇ ਸੂਏ ਇਹਨਾਂ ਕੋਲੇ ਸੀਗੀ, ਹੁਣ ਵੀ ਹੁਣ ਲਾ ਲੈਣੇ ਹੈਗੀ। ਤੇ ਇਹਦੀ ਮਾਂ ਵੀ ਤੇ ਨਾਨੀ ਵੀ ਇੱਕੇ ਘਰੇ ਵਾਗੀਆਂ। ਉਹ ਸੋਲਾਂ ਕਿਲੋ ਦੁੱਧ ਇਹਦੀ ਮਾਂ ਨੇ ਦਿੱਤਾ ਹੈਗਾ ਤੇ ਇਹਦਾ ਪਹਿਲਾ ਸੂਆ ਤੇ ਇਹ ਝੋਟੀ ਦਾ ਆ ਤੁਸੀਂ ਨਾ ਇੱਥੇ ਦੇਖ ਲਓ ਧਿਆਨ ਨਾਲ, ਹਵਾਨੇ ਦੀ ਨਾ ਅਗਲੇ ਪਾਸੇ ਧੱਕ ਧੁੱਕ ਬਹੁਤ ਚੰਗੀ ਹੈ ਝੋਟੀ ਦੀ, ਅਗਾੜੀ ਦੇਖ ਲਿਓ ਤੁਸੀਂ।
ਆਰਡਰ ਦੇਖ, ਥਣ ਵੀ ਬਹੁਤ ਤੇ ਧਾਰ ਨੂੰ ਬੋਲੀ ਪੋਲੀ ਆ, ਪੂਰੀ ਮੋਟੀ ਧਾਰ ਹੈ।
ਅੱਛਾ,
ਹੂੰ ਹਜੇ ਥੋੜੀ ਜਿਹੀ ਔਲ ਤਾਂ ਕਰਦੀ ਆ, ਇੱਕ ਅੱਧਾ ਦਿਨ ਕਰਦੇ ਹੁੰਦਾ ਪਸ਼ੂ, ਤੇ
ਔਲ ਤਾਂ ਹਾਂ ਪਹਿਲਣ ਪਸ਼ੂ ਕਰਦਾ ਪੰਜ ਚਾਰ ਦਿਨ ਤੱਕ ਕਰ ਜਾਂਦਾ।
ਬਸ ਦੋ ਤਿੰਨ ਦਿਨਾਂ ਚ ਟਿਕ ਜਾਣਾ ਇਹਨੇ। ਰਾਤ ਨੂੰ ਸੂਈ, ਮਤਲਬ ਕੱਲ ਵਾਲਾ ਦਿਨ ਲਾ ਲਾ ਤੇ ਅੱਜ ਵਾਲਾ ਹੋ ਗਿਆ।
ਠੀਕ ਹੈ, ਆਹ ਗੋਲ ਦੇਖ ਲਓ ਤੁਸੀਂ, ਇੱਥੋਂ ਦੇਖ ਲਿਓ ਤੁਸੀਂ।
ਹੁਣ ਆ ਹੁਣ ਚੋਣੀ ਆ
ਸਿੱਧੀ ਲੈ ਜਾ ਬਾਈ, ਸਿੱਧੀ ਲੈ ਜਾ ਬਸ, ਲੈ ਚੱਲ ਉਧਰ ਨੂੰ।
ਇਹਦੀ।
ਹਾਂ
ਵੈਸੇ ਇਹਦੀ ਜਿਹੜੀ ਬਣਤਰ ਸਿੰਘਾਂ ਸੁੰਗਾਂ ਦੀ ਐਮ ਉਨੱਤੀ ਵਾਲੀ ਪੈਂਦੀ ਆ, ਲੇਕਿਨ ਹੈਗੀ ਸੱਤਰ ਪੰਜ ਸਤੱਤਰ ਦੀ ਇਹ, ਹਨਾ।
ਅੱਛਾ, ਨਹੀਂ ਪਿੱਛੇ ਤੋਂ ਤਾਂ ਲੱਗਦੀ ਹੈ ਭਾਂ ਸੱਤਰ ਪੰਜ ਸੱਤਰ ਦੀ ਹੈ ਮੇਜਰ, ਪਿੱਛਾ ਨਾ ਐਸੇ ਲੋਟੀ ਹੈ ਪੁੜਿਆ ਜਿਹੜੇ ਸੱਤਰ ਪੰਜ ਸੱਤਰ ਦਾ ਆ ਜਾਂਦਾ।
ਹੂੰ ਇਹਦਾ ਰਿਕਾਰਡ ਸਾਰਾ ਡਾਕਟਰ ਕੋਲੇ ਵੀ ਆ, ਡਾਕਟਰ ਕਾਪੀ ਨੋਟ ਕਰਕੇ ਰੱਖਦੇ, ਕਾਪੀ ਤੇ ਕਾਪੀ ਤੇ ਨੋਟ ਕਰਕੇ ਰੱਖਦਾ ਉਹ।
ਮੰਨੂ ਕੋਲੇ। ਅੱਛਾ ਚੱਲ ਲੈ ਚੱਲ। ਆਹ ਦੇਖ ਲਓ ਅਗਲੇ ਪਾਸਿਓਂ ਸੋਹਣੀ ਝੋਟੀ ਆ, ਵਜਨ ਵੁਜਨ ਵਾਲੀ ਚੰਗੀ ਝੋਟੀ ਹੈਗੀ। ਤੇ ਜੇ ਕਿਸੇ ਭਰਾ ਨੇ ਅੱਗੇ ਵੀ ਬਰੀਡ ਤੇ ਕੰਮ ਕਰਨਾ ਹੁੰਦਾ ਨਾ, ਬਰੀਡ ਵਾਲੀ ਲੈਣ ਦੀਆਂ ਇਹ ਮੱਝਾਂ ਨੇ ਦੋਨੇ ਹੀ, ਤੇ ਚੰਗਾ ਦੁੱਧ ਦੇਣਗੀਆਂ। ਉਮੀਦ ਆ ਝੋਟੀ ਬਹੁਤ ਚੰਗੀ ਦੁੱਧ ਦੇਊਗੀ। ਪਹਿਲੇ ਸੂਏ ਇਸ ਝੋਟੀ ਨੇ ਬਹੁਤ ਚੰਗਾ ਦੁੱਧ ਪਾਉਣਾ, ਕਿਉਂਕਿ ਇਹਦੀ ਮਾਂ ਦਾ ਰਿਕਾਰਡ ਵੀ ਚੰਗਾ ਤੇ ਆਪ ਵੀ ਪਿਓ ਵਾਲੇ ਪਾਸੇ ਵੀ ਸੱਤਰ ਪੰਜ ਸੱਤਰ ਦੀ ਆ ਗਈ। ਤੇ ਇਹ ਆ ਗਈ ਪੀ ਸੀ ਪੰਜ ਸੌ ਚੁਹੱਤਰ ਦੀ। ਤੇ ਮੇਜਰਾ ਹੁਣ ਆਪਾਂ ਰੇਟ ਦੀ ਗੱਲ ਕਰ ਲਈਏ ਬਾਈ ਇਹਨਾਂ ਦੇ,
ਇਹਨਾਂ ਰੇਟ ਫੋਨ ਤੇ ਹੀ ਕਰ ਦਿਆਂਗੇ ਯਾਰ।
ਫੋਨ ਤੇ ਕਰ ਦਾਂਗੇ।
ਹਾਂ ਚਲੋ ਆਪਾਂ ਦੱਸ ਹੀ ਦਿੰਨੇ, ਇੱਕ ਸੱਤਰ ਸੱਤਰ ਡਿਮਾਂਡ ਆ ਯਾਰ ਦੋਨਾਂ ਦੀ।
ਦੋਨਾਂ ਦੀ ਇੱਕ ਲੱਖ ਸੱਤਰ ਸੱਤਰ ਹਜ਼ਾਰ ਡਿਮਾਂਡ ਹੈ।
ਹੂੰ
ਕਈ ਵਾਰੀ ਕੋਈ ਦੋਨੇ ਇਕੱਠੀਆਂ ਲੈਣ ਵਾਲਾ ਆ ਜਾਂਦਾ,
ਫਿਰ ਦੋਨੇ ਇਕੱਠੀਆਂ ਦੇ ਦੇਣਗੇ ਆਪਣੇ ਕੋਲ, ਕੋਈ ਚੱਕਰ ਨਹੀਂ।
ਕੋਈ ਹੋ ਲੈਸ ਪਾਸ ਨੂੰ ਮਾੜਾ ਮੋਟਾ ਉਹਨਾਂ ਨੂੰ
ਉਹ ਮਾੜਾ ਮੋਟਾ ਕਰ ਦਿਆਂਗੇ, ਕਰ ਦਿਆਂਗੇ ਇਹਦਾ।
ਹੈ। ਲਓ ਦੋਸਤੋ, ਮੈਂ ਨਾ ਹਵਾਨੇ ਤੁਹਾਨੂੰ ਇੱਥੇ ਖੜੀਆਂ ਦੇ ਵੀ ਦਿਖਾ ਦੇਣਾ। ਆਹ ਦੇਖ ਲਿਓ ਇੱਥੇ ਆ ਜਿਹੜੀ ਪਹਿਲਣ ਝੋਟੀ ਦਾ ਦੇਖ ਲਓ ਹਵਾਨਾ ਤੁਸੀਂ, ਥਾਣਾ ਥੁਣਾ ਦੀ ਵਿੱਥ ਬੁੱਥ ਬਹੁਤ ਚੰਗੀ ਹੈਗੀ, ਅਗਲੇ ਪਿਛਲੇ ਥਣਾਂ ਦੀ ਵੀ ਚੰਗੀ ਹੈ। ਤੇ ਆਹ ਸਾਈਡ ਤੋਂ ਦਿਖਾਉਣਾ ਤੁਹਾਨੂੰ ਮੈਂ, ਦੇਖ ਇਹਨੂੰ ਦੋ ਕੁ ਦਿਨ ਹੋਇਆ ਸੂਈ ਨੂੰ, ਤੇ ਮਗਰ ਇਹਦੇ ਆਹ ਬੈਠਾ ਬੱਚਾ, ਇਹ ਕੱਟਾ ਆਇਆ ਹੈਗਾ। ਇਹ ਕੱਟਾ ਕਿਹੜੇ ਸੀਮਨ ਦਾ?
ਇਹ ਸੱਤਰ ਉਹਦਾ ਚੌਦਾਂ ਸੱਤਰ ਦਸ।
ਚੌਦਾਂ ਸੱਤਰ ਦਸ ਦਾ। ਠੀਕ ਹੈ।
ਹੂੰ
ਤੇ ਇਹ ਆ ਗਈ ਪੀ ਸੀ ਪੰਜ ਸੌ ਚੁਹੱਤਰ ਦੀ। ਇਹ ਹੋ ਸਕਦਾ ਦੋ ਚਾਰ ਦਿਨ ਲੈ ਜੇ, ਹੋ ਸਕਦਾ ਬਈ ਪਹਿਲਾਂ ਵੀ ਸੂਪੇ। ਇਹਨੇ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦੁੱਧ ਦਿੱਤਾ ਹੈਗਾ। ਉਮੀਦ ਹੈ ਕਿ ਇਹ ਵੀ ਚੰਗਾ ਦੁੱਧ ਪਾਊਗੀ। ਤੇ ਦੋਨੇ ਦੋਨੇ ਸਰਕਾਰੀ ਸੀਮਨ ਦੀਆਂ ਆ ਗਈਆਂ, H L D B ਦੇ ਸੀਮਨ ਦੀਆਂ ਝੋਟੀਆਂ ਹੈਗੀਆਂ, ਕਿਉਂਕਿ ਆਪਦੇ ਘਰ ਦੀ ਇਹਨਾਂ ਦੀ ਬਲੱਡ ਲਾਈਨ ਹੈਗੀ, ਆਪ ਨੇ ਤਿਆਰ ਕੀਤੀ ਹੈਗੀ। ਤੇ ਬਾਕੀ ਕਾਰਨ ਇਹਦਾ ਇਹ ਹੋ ਗਿਆ ਵੀ ਇੱਕ ਤਾਂ ਇਹਨਾਂ ਕੋਲ ਗਾਂ ਉਹ ਖੜੀ ਹੈ, ਇੱਕ ਇਧਰ ਆ ਨਾਲ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਝੋਟੀ ਇਹਨਾਂ ਕੋਲੇ ਸੂਣ ਵਾਲੀ ਹੈ। ਤੇ ਬਾਕੀ ਵੀਰ ਦਾ ਹੈ ਬੱਕਰੀਆਂ ਦਾ ਕੰਮ, ਤਾਂ ਕਰਕੇ ਇਹਨੇ ਮੱਝਾਂ ਘਟਾਉਣੀਆਂ, ਉਧਰਲੇ ਪਾਸੇ ਨੂੰ ਜ਼ਿਆਦਾ ਧਿਆਨ ਹੈਗਾ। ਚੰਗੀਆਂ ਝੋਟੀਆਂ, ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਨਾ ਤਾਂ ਤੇ ਨੰਬਰ ਬੋਲੀ ਬਾਈ ਆਪਣਾ।
ਨਹੀਂ ਚਾਰ। ਨੰਬਰ ਅਠਾਨਵੇਂ ਸੱਤ ਪਚਾਸੀ ਇਕਹੱਤਰ ਜ਼ੀਰੋ ਤੇਈ।
ਅਠਾਨਵੇਂ ਸੱਤ ਸੌ ਪਚਾਸੀ ਇਕਹੱਤਰ ਜ਼ੀਰੋ ਤੇਈ ਇਹ ਨੰਬਰ ਹੈ ਜੀ। ਕਮਾਲੂ ਪਿੰਡ ਹੈ, ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਧੰਨਵਾਦ ਦੋਸਤੋ, ਸਤਿ ਸ਼੍ਰੀ।